ਪੰਜਾਬ ਸਰਕਾਰ ਦੇ ਹੁਕਮ ਮੁਤਾਬਕ ਸਾਨੂੰ ਇੱਥੋਂ ਦੀ ਗੁਰੂ ਕੀ ਨਗਰੀ ਦੀ ਸੇਵਾ ਮਿਲੀ ਆ ਤੇ we will ensure ਕਿ ਜਿਹੜੀ ਇੱਥੋਂ ਦੀ ਜਨਤਾ ਦੇ ਲਈ ਅਸੀਂ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ ਵਚਨਬੱਧ ਹੋ ਕੇ ਉਹਨਾਂ ਲੋਕਾਂ ਦਾ ਜਿਹੜਾ ਰਹਿਣ ਸਹਿਣ ਆ ਤੇ ਉਹਨਾਂ ਦਾ ਜਿਹੜਾ ਰਾਤ ਨੂੰ ਜਾਂ ਦਿਨ ਦਾ ਜਿਹੜਾ ਉਹਨਾਂ ਦਾ ਹੈਗਾ ਤੋਰਾ ਫੇਰਾ ਜਾਂ ਜੋ ਵੀ ਹੈਗਾ, ਉਹਨੂੰ ਸੁਖਾਵੇਂ ਤਰੀਕੇ ਨਾਲ ਅਸੀਂ ਉਹਨਾਂ ਨੂੰ ਇੱਕ ਸੁੱਖ ਦਈਏ ਤੇ ਕਿਸੇ ਕਿਸਮ ਦੇ ਉਹਨਾਂ ਨੂੰ ਕ੍ਰਾਈਮ ਤੋਂ, ਬਾਕੀ ਨਸ਼ਿਆਂ ਤੋਂ, ਹਰ ਤਰੀਕੇ ਤੋਂ ਉਹਨਾਂ ਨੂੰ ਅਸੀਂ ਰਾਹਤ ਦੇਣ ਦੀ ਕੋਸ਼ਿਸ਼ ਕਰਾਂਗੇ। ਬਤੌਰ ਗਜ਼ਟਿਡ ਅਫਸਰ ਤੋਂ ਮੈਂ ਬਟਾਲੇ ਪੋਸਟਡ ਰਿਹਾ ਅੱਜ ਤੋਂ 25-30 ਸਾਲ ਪਹਿਲਾਂ। ਉਦੋਂ ਪਹਿਲਾਂ ਤਰਨਤਾਰਨ ਅਸੀਂ 90s ਦੇ ਵਿੱਚ ਰਹੇ ਹਾਂ, ਜਦੋਂ ਐਕਸਟ੍ਰੀਮ ਟੈਰੋਰਿਜ਼ਮ ਹੁੰਦਾ ਸੀਗਾ। ਫਿਰ ਥੋੜੇ ਸਮੇਂ ਲਈ ਮੈਂ ਬਾਕੀ ਦਾ ਜਿਹੜਾ ਸਮਾਂ ਹੈਗਾ ਮੇਰਾ ਪਟਿਆਲਾ ਸਾਈਡ, ਪਟਿਆਲਾ ਡਿਵੀਜ਼ਨ ਤੇ ਉਸ ਸਾਈਡ ਦਾ ਹੈਗਾ ਸੀਗਾ। ਇਸ ਤੋਂ ਇਮੀਡੀਏਟ ਪਹਿਲਾਂ ਮੈਂ 1.5 ਸਾਲ ਬਤੌਰ ਡੀਆਈਜੀ ਫਿਰੋਜ਼ਪੁਰ ਰਿਹਾ, ਜਿਹਦੇ ਚ ਕਰੀਬ 350 ਕਿਲੋਮੀਟਰ ਜਿਹੜਾ ਪੰਜਾਬ ਦਾ ਇੰਟਰਨੈਸ਼ਨਲ ਬਾਰਡਰ ਪੈਂਦਾ ਹੈਗਾ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ। ਕਾਫੀ ਚੈਲੰਜਿੰਗ ਉੱਥੇ ਜਿਹੜਾ ਡਰੱਗਸ ਦਾ ਤੇ ਹੋਰ ਸਾਰਾ ਸਿਸਟਮ ਰਿਹਾਗਾ। ਉਸ ਤੋਂ ਪਹਿਲਾਂ ਮੈਂ ਬਤੌਰ ਐਸਐਸਪੀ ਤਰਨਤਾਰਨ ਰਿਹਾ। ਤਰਨਤਾਰਨ ਤੋਂ ਬਾਅਦ ਫਿਰੋਜ਼ਪੁਰ ਗਿਆ ਸੀ ਤੇ ਹੁਣ ਫਿਰੋਜ਼ਪੁਰ ਤੋਂ ਬਾਅਦ ਮੇਰੀ ਜਿਹੜੀ ਇੱਥੇ ਇਹ ਜਿਹੜੀ ਪੋਸਟ। ਸਾਡੀ ਪੁਲਿਸ ਆ, ਉਹ ਪ੍ਰੋਫੈਸ਼ਨਲ ਆ। ਅਸੀਂ ਵਧੀਆ ਤਰੀਕੇ ਨਾਲ ਉਹਨਾਂ ਦੇ ਨਾਲ ਤਾਲਮੇਲ, ਟੀਮ ਵਰਕ ਕਰਕੇ, ਉਹਨਾਂ ਨੂੰ ਗਾਈਡ ਕਰਕੇ ਤੇ ਅਸੀਂ ਕੋਸ਼ਿਸ਼ ਕਰਾਂਗੇ ਹਰ ਚੀਜ਼ ਨੂੰ ਵਿਦ ਗੌਡਸ ਗ੍ਰੇਸ ਵਧੀਆ ਤਰੀਕੇ ਨਾਲ ਅਸੀਂ ਉਹਨਾਂ ਦੇ ਹੱਥ ਪਾਉਣ ਦੀ ਕੋਸ਼ਿਸ਼। ਕਰੀਬ 37 ਕੁ ਸਾਲ ਅਸੀਂ ਇਸੇ ਪ੍ਰੋਫੈਸ਼ਨ 'ਚ ਰਹਿ ਗਏ ਹਾਂ। ਸਾਨੂੰ ਸਾਰਾ ਹੀ ਇੱਥੋਂ ਦਾ, ਸਿੰਸ 90s ਤੋਂ ਇੱਥੇ ਪੋਸਟਡ ਵੀ ਰਹੇ ਹਾਂ, ਸਾਰੇ ਹੀ ਇਹਨਾਂ ਦੇ ਸਾਰਾ ਹਿਸਾਬ ਕਿਤਾਬ ਹੈਗਾ। ਅਸੀਂ we hope with God's grace ਅਸੀਂ ਵਧੀਆ ਬੈਸਟ ਪਰਫਾਰਮ ਕਰਾਂਗੇ ਤੇ ਸਾਰੀਆਂ ਤਰੀਕਾਂ ਨੂੰ ਭਾਵੇਂ ਚੈਲੰਜ ਹੈਗਾ, ਕੋਈ ਸ਼ੱਕ ਨਹੀਂ ਹੈ, ਪਰ ਇਦਾਂ ਦੀ ਵੀ ਗੱਲ ਨਹੀਂ। ਸਾਡੀ ਜਿਹੜੀ ਪ੍ਰੋਫੈਸ਼ਨਲਿਜ਼ਮ ਆ ਜਿਹੜੀ, ਉਹ ਬਹੁਤ ਸਟਰੋਂਗ ਹੈਗੀ ਆ। ਉਹ ਪ੍ਰੋਫੈਸ਼ਨਲਿਜ਼ਮ ਤੋਂ ਕੰਮ ਤੋਂ ਪੁਲਿਸ ਤੋਂ ਲੈ ਕੇ ਪ੍ਰੀਵੈਂਸ਼ਨ ਤੋਂ ਅਸੀਂ ਪ੍ਰੈਫਰੇਬਲੀ ਪ੍ਰੀਵੈਂਸ਼ਨ ਨੂੰ ਪ੍ਰੈਫਰ ਕਰਾਂਗੇ। ਉਹਦੇ ਨਾਲ ਅਸੀਂ ਹਰ ਤਰੀਕੇ ਨਾਲ ਜਿਹੜਾ ਕ੍ਰਾਈਮ ਕੰਟਰੋਲ, ਪਬਲਿਕ ਦੀ ਸਹੂਲੀਅਤ ਲਈ ਇਹ ਮੈਂਡੇਟਰੀ ਕਰਤਾ ਵੀ 9 ਤੋਂ 11 ਪ੍ਰੈਫਰੇਬਲੀ ਇੱਥੇ ਜ਼ਰੂਰ ਬੈਠੋ, ਤਾਂ ਕਿ ਪਬਲਿਕ ਨੂੰ ਉਸ ਟਾਈਮ ਦਾ ਜ਼ਰੂਰ ਉਸ ਸਮਾਂ ਮਿਲ ਜਾਵੇ। ਨਹੀਂ ਆਫੀਸਰਸ ਨੂੰ ਕਈ ਵਾਰੀ ਕਿਤੇ ਇੱਧਰ ਡਿਊਟੀ, ਉੱਧਰ ਡਿਊਟੀ, ਪਬਲਿਕ ਆ ਜਾਂਦੀ ਆ, ਪਬਲਿਕ ਨੂੰ ਵਾਪਸ ਜਾਣਾ ਪੈਂਦਾ। ਪਬਲਿਕ ਦੀ ਕਨਵੀਨੀਅੰਸ ਲਈ ਕੀਤਾ। ਅਦਰਵਾਈਜ਼ ਮੈਜੋਰਟੀ ਜਦੋਂ ਕੋਈ ਫੀਲਡ ਵਰਕ ਨਹੀਂ ਹੁੰਦਾ ਤੇ ਸਾਡੇ ਆਫੀਸਰਸ ਆ ਉਹ ਦਫ਼ਤਰ ਹੀ ਹੁੰਦੇ ਨੇ ਤੇ ਹਰ ਪਬਲਿਕ ਡੀਲਿੰਗ ਨੂੰ ਅਟੈਂਡ ਕੀਤਾ ਜਾਂਦਾ ਰਿਹਾਗਾ। ਤੇ ਇੱਥੇ ਵੀ we will ensure ਨਾਟ 9 ਤੋਂ 12, 9 ਤੋਂ 11 ਤੋਂ 1 ਨਹੀਂ ਹੋਵੇਗਾ। ਪ੍ਰੈਫਰੇਬਲੀ ਜਦੋਂ ਵੀ ਹੋਵਾਂਗੇ, ਪਬਲਿਕ is always welcome, ਕਿਉਂਕਿ ਅਸੀਂ ਪਬਲਿਕ ਲਈ ਆ, ਪਬਲਿਕ ਸਾਡੇ ਲਈ ਆ।
ਸਾਡੇ ਤੇ ਪਬਲਿਕ ਦੇ ਵਿੱਚ ਪਾੜਾ ਨਹੀਂ ਪੈ ਸਕਦਾ। ਪਬਲਿਕ ਦਾ ਉਹ ਪਾੜਾ ਘਟਾਉਣ ਦੇ ਲਈ ਜਿਹੜਾ ਸਰਕਾਰ ਨੇ ਆਰਡਰ ਕੀਤੇ ਨੇ ਵੀ ਪਬਲਿਕ ਦੀ ਦੁੱਖ ਤਕਲੀਫ ਨੂੰ ਸੁਣਿਆ ਜਾਵੇ, ਉਸ ਤਰੀਕੇ ਨੂੰ ਪ੍ਰੋਪਰਲੀ ਐਡਰੈਸ ਕੀਤਾ ਜਾਵੇ। ਪਿਛਲੇ ਕਰੀਬ 1 ਸਾਲ ਤੋਂ ਪੰਜਾਬ ਪੁਲਿਸ ਸਾਡੇ ਡੀਜੀਪੀ ਸ਼੍ਰੀ ਗੌਰਵ ਯਾਦਵ ਦੀ ਰਹਿਨਮਾਈ ਹੇਠ ਬਹੁਤ ਸੁਚੱਜੇ ਤੇ ਸਿਸਟਮੈਟਿਕ ਢੰਗ ਨਾਲ ਨਸ਼ਿਆਂ ਤੇ ਜਿਹੜਾ ਕਾਬੂ ਪਾਇਆ ਗਿਆ। ਕੰਪੈਰੀਟਿਵਲੀ ਬਹੁਤ ਆ, ਪਰ ਜਿਹੜੀ ਕੁਝ ਲੋਕਾਂ ਦਾ ਇੱਕ ਫਾਈਨੈਂਸ਼ੀਅਲ ਏਮ ਬਣ ਜਾਂਦਾ, ਉਹ ਇਹ ਕੰਸੀਕੁਐਂਸ ਨਹੀਂ ਦੇਖਦੇ ਵੀ ਉਹ ਨਸ਼ਿਆਂ ਨੂੰ ਲੈ ਕੇ ਜਿਹੜਾ ਫਾਈਨੈਂਸ਼ੀਅਲ ਇਦਾਂ ਦੀ ਕਰਦੇ ਨੇ। ਕ੍ਰਿਮੀਨਲ ਥੋੜੇ ਮੋਟੇ ਬੰਦੇ ਜਿਹੜੇ ਹੁੰਦੇ ਨੇ, ਇਹ ਕੁਛ ਨਾ ਕੁਛ ਸਮਗਲਿੰਗ ਆ ਜਿਹੜੀ ਅਕ੍ਰੋਸ ਦੀ ਬਾਰਡਰ ਪਹਿਲਾਂ ਹੀ ਚੱਲੀ ਆਉਂਦੀ ਰਹੀ ਆ। ਪਹਿਲਾਂ ਕਦੇ ਗੋਲਡ ਸਮਗਲ ਹੁੰਦਾ ਸੀ, ਟੈਰੋਰਿਜ਼ਮ ਵੇਲੇ ਉਹ ਵੈਪਨਸ ਆ ਗਏ, ਕੋਈ ਓਪੀਅਮ ਆ ਗਏ, ਉਹ ਤੋਂ ਪਹਿਲਾਂ ਰੇਸ਼ਮ ਸਮਗਲ ਹੁੰਦਾ ਸੀ। ਅੱਜ ਕੱਲ੍ਹ ਇਹ ਨਸ਼ਿਆਂ ਦਾ ਟ੍ਰੈਂਡ ਚੱਲ ਗਿਆ। ਸਾਡਾ ਗੁਆਂਢੀ ਮੁਲਕ ਹੈਗਾ, definitely it is a big challenge, ਕਿਉਂਕਿ ਉੱਥੋਂ ਉਹ ਸਪਲਾਈ ਦੇ ਕੇ ਉਹ ਸਾਡੇ ਪੰਜਾਬ ਦੇ ਜਵਾਨੀ ਨੂੰ, ਪੰਜਾਬ ਦੇ ਲੋਕਾਂ ਨੂੰ ਨਸ਼ਿਆਂ 'ਸੇ ਗ੍ਰਸਤ ਕਰਕੇ ਡੈਫੀਨਿਟਲੀ ਹੋਰ ਕਿਸੇ ਤਰੀਕੇ ਜੋਗਾ ਕਰਨ ਲਈ ਉਹ ਕਾਬਲ ਨਹੀਂ ਹੈਗਾ। ਉਹ ਇਸ ਤਰੀਕੇ ਨਾਲ ਉਹਦੀ ਕੋਸ਼ਿਸ਼ ਹੈਗੀ ਆ, ਪਰ Punjab Police is very competent. ਪਿਛਲੇ ਸਾਲ ਦੇ ਦੌਰਾਨ ਇਹ ਨੋ ਡਾਊਟ ਇੱਕਾ ਦੁੱਕਾ ਉਹਨਾਂ ਨੇ ਕੀ ਮਹਿਸੂਸ ਕੀਤਾ, ਉਹਨਾਂ ਦੀ ਕੋਈ ਪਰਸਨਲ ਹੋਣੀ ਹੈ ਇਦਾਂ ਦੀ ਗੱਲ, ਬਟ ਅਦਰਵਾਈਜ਼ ਓਵਰਆਲ ਜਿਹੜਾ ਪੰਜਾਬ ਦਾ ਨਸ਼ਿਆਂ ਦਾ ਪ੍ਰਭਾਵ ਆ, ਪਿਛਲੇ ਐਟ ਲੀਸਟ 8, 9, 10 ਮਹੀਨਿਆਂ ਤੋਂ ਸਾਡੇ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਬਹੁਤ ਚੰਗੇ ਤਰੀਕੇ ਨਾਲ ਉਹਤੇ ਕਾਬੂ ਪਾਇਆ ਗਿਆ।